ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤੱਕ ਆਪਾਂ ਵੀਡੀਓ ਦੇ ਦੋ ਪਾਰਟ ਦੇਖ ਚੁੱਕੇ ਹਾਂ। ਉਹਦੇ ਵਿੱਚ ਆਪਾਂ ਇਹ ਸਮਝਿਆ ਕਿ ਆਪਣਾ ਗਲਾ ਉੱਪਰ ਨੂੰ ਕਿਉਂ ਜਾਂਦਾ ਤੇ ਆਪਣੇ ਗਲੇ ਦੇ ਤੇ ਆਰਮ ਹੋਲ ਦੇ ਸੰਨ 'ਚ ਜਿਹੜਾ ਫਲਫੀਪਣ ਆਉਂਦਾ ਉਹ ਕਿਉਂ ਆਉਂਦਾ, ਤੇ ਜਿਹੜਾ ਹੈਗਾ ਸਹੀ ਤਰੀਕੇ ਦੇ ਨਾਲ ਪਲੇਟ ਦਾ ਨਿਸ਼ਾਨ ਆਪਾਂ ਕਿੱਥੇ ਲੈ ਸਕਦੇ ਹਾਂ, ਤੇ ਜਿਹੜੀ ਟ੍ਰਾਇੰਗਲ ਹੈ ਇਹਨੂੰ ਆਪਾਂ ਕਿਸ ਹਿਸਾਬ ਨਾਲ ਬਣਾਉਣਾ, ਤੇ ਕਮਰ ਦਾ ਨਿਸ਼ਾਨ ਆ ਜਿਹੜਾ ਉਹ ਆਪਾਂ ਕਿਸ ਤਰੀਕੇ ਦੇ ਨਾਲ ਲਗਾਉਣਾ ਹੈਗਾ। ਠੀਕ ਹੈ ਜੀ, ਇੱਥੋਂ ਤੱਕ ਦੀਆਂ ਆਪਾਂ ਸਾਰੀਆਂ ਗੱਲਾਂ ਜਿਹੜੀਆਂ ਸਮਝ ਚੁੱਕੇ ਹਾਂ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਉਣੇ ਆ ਫਿਟਿੰਗ ਵਾਲੀ ਸੀਨ ਦੇ ਉੱਪਰ, ਕਿ ਜਿਹੜੀ ਫਿਟਿੰਗ ਵਾਲੀ ਸੀਨ ਹੈਗੀ ਆ, ਜਿਵੇਂ ਕਿ ਮੈਂ ਤੁਹਾਨੂੰ ਇਹਦੇ ਵਿੱਚ ਸਮਝਾਇਆ ਸੀ ਕਿ ਬਾਡੀ ਦੇ ਜਿਹੜਾ ਹੈਗਾ ਆਰਮ ਹੋਲ ਤੋਂ ਲੈ ਕੇ ਨੀਚੇ, ਇੱਥੋਂ ਆਰਮ ਹੋਲ ਤੋਂ ਲੈ ਕੇ ਜਿਵੇਂ ਆਪਾਂ ਨੀਚੇ ਇਸ ਤਰੀਕੇ ਦੇ ਨਾਲ ਨਾਪਣਾ ਹੈਗਾ ਹਿੱਪ ਤੱਕ, ਜਿੰਨਾ ਵੀ ਤੁਹਾਡਾ ਸਾਈਜ਼ ਆਵੇ ਉਹਦੇ ਵਿੱਚ ਇੱਕ ਇੰਚ ਪਲੱਸ ਕਰ ਦੇਣਾ। ਜਿਵੇਂ ਮੇਰੇ ਕੋਲੇ ਨਾਪ ਹੈਗਾ ਉਹ ਪੰਦਰਾਂ ਇੰਚ ਹੈ, ਇਹਦੇ ਵਿੱਚ ਮੈਂ ਇੱਕ ਇੰਚ ਪਲੱਸ ਕਰੂੰਗੀ। ਇੱਕ ਇੰਚ ਪਲੱਸ ਕਿਉਂ ਕਰਨਾ ਹੈਗਾ? ਕਿਉਂਕਿ ਅੱਧਾ ਇੰਚ ਮਾਰਜਨ ਆ ਜਿਹੜਾ ਇੱਥੇ ਜਿਹੜਾ ਹੈਗਾ ਸਾਈਡ ਵਾਲੀ ਪਲੇਟ ਕਵਰ ਕਰੂਗੀ, ਤੇ ਅੱਧਾ ਇੰਚ ਮਾਰਜਨ ਜਿਹੜਾ ਹੈਗਾ ਇੱਥੇ ਜਦੋਂ ਆਪਾਂ ਬਾਜੂ ਨੂੰ ਅਟੈਚ ਕਰਾਂਗੇ ਉਸ ਟਾਈਮ ਦੇ ਵਿੱਚ ਇੱਧਰ ਚਲਾ ਜਾਊਗਾ। ਸੋ ਜਿਹੜਾ ਹੈਗਾ ਜਿਹੜੀ ਰੈਡੀ ਹੋਊਗੀ ਆਪਣੀ ਜਿਹੜੀ ਸੀਨ ਉਹ ਪੰਦਰਾਂ ਇੰਚ ਹੀ ਰਹਿ ਜਾਊਗੀ। ਇਸ ਤਰੀਕੇ ਦੇ ਨਾਲ ਤੁਸੀਂ ਤੁਹਾਡਾ ਮੇਜ਼ਰਮੈਂਟ ਜਿੰਨਾ ਵੀ ਆ ਰਿਹਾ ਉਹਦੇ ਵਿੱਚ ਤੁਸੀਂ ਇੱਕ ਇੰਚ ਪਲੱਸ ਕਰਕੇ ਨਿਸ਼ਾਨ ਲਗਾਉਣਾ ਹੈਗਾ। ਮੈਂ ਜਿਵੇਂ ਹੈਗੇ ਮੇਰੇ ਕੋਲੇ ਸੀਨ ਪੰਦਰਾਂ ਇੰਚ ਦੀ ਤੇ ਮੈਂ ਸੋਲਾਂ ਇੰਚ ਦੇ ਉੱਪਰ ਜਾ ਕੇ ਨਿਸ਼ਾਨ ਲਗਾਉਂਗੀ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਇੱਥੇ ਆ ਕੇ ਜਿਹੜਾ ਹੈਗਾ ਮੈਂ ਕੋਈ ਵੀ ਮਾਰਜਨ ਵਧਾਏ ਘਟਾਏ ਬਿਨਾਂ ਜਿਹੜਾ ਹੈਗਾ ਸਿੱਧਾ ਡਾਇਰੈਕਟ ਘੇਰੇ ਦਾ ਨਿਸ਼ਾਨ ਲਗਾਉਂਗੀ ਹਿੱਪ ਦਾ। ਤੇ ਇਹ ਜਿਹੜਾ ਹੈਗਾ ਮੇਰਾ ਨਾਪ ਹੈਗਾ ਉਹ ਗਿਆਰਾਂ ਇੰਚ, ਯਾਨੀ ਕਿ ਬਾਈ ਇੰਚ ਦਾ ਘੇਰਾ ਰੈਡੀ ਹੈ। ਸੋ ਇਸ ਤਰੀਕੇ ਨਾਲ ਕਰਕੇ ਮੈਂ ਗਿਆਰਾਂ ਇੰਚ ਦੇ ਉੱਪਰ ਨਿਸ਼ਾਨ ਲਗਾ ਦਿੱਤਾ। ਇਹ ਨਿਸ਼ਾਨ ਲਗਾਉਂਦੇ ਸਮੇਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾਰਜਨ ਵੱਧ ਘੱਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਆਉਣੇ ਆ ਕਮਰ ਦੇ ਉੱਪਰ। ਕਮਰ ਦੇ ਉੱਪਰ ਜਿਹੜਾ ਹੈਗਾ ਮੇਰਾ ਨਾਪ ਹੈ ਜਿਹੜਾ ਕਮੀਜ਼ ਦਾ ਰੈਡੀ ਆ ਰਿਹਾ, ਠੀਕ ਹੈ ਜੀ, ਉਹ ਲਗਭਗ ਜਿਹੜਾ ਹੈਗਾ ਉਹ ਸਾਢੇ ਅਠਾਰਾਂ ਲਗਭਗ ਆ ਰਿਹਾ। ਠੀਕ ਹੈ ਜੀ, ਸਾਢੇ ਅਠਾਰਾਂ ਤੇ ਸਵਾ ਨੌ ਇੰਚ ਲਗਭਗ ਜਿਹੜਾ ਹੈਗਾ ਮੇਰਾ ਬਣਦਾ ਹੈਗਾ ਹਾਫ ਦੇ ਵਿੱਚ। ਤੇ ਇਹਦੇ ਵਿੱਚ ਜਿਹੜਾ ਹੈਗਾ ਲਗਭਗ ਅੱਧਾ ਪੌਣਾ ਇੰਚ ਜਿਹੜਾ ਹੈਗਾ ਪਲੇਟ ਵੀ ਕਵਰ ਕਰੂਗੀ। ਸੋ ਜਿਹੜਾ ਹੈਗਾ ਇੱਕ ਵਾਰੀ ਆਪਾਂ ਨਿਸ਼ਾਨ ਜਿਹੜਾ ਹੈਗਾ ਇਹ ਦਸ ਇੰਚ ਦੇ ਉੱਪਰ ਲਗਾ ਦਿੰਦੇ ਹਾਂ। ਠੀਕ ਹੈ ਜੀ, ਇਹਨੂੰ ਆਪਾਂ ਡਬਲ ਚੈੱਕ ਕਰਾਂਗੇ। ਸੋ ਥੋੜਾ ਬਹੁਤ ਅੱਗੇ ਪਿੱਛੇ ਲੱਗ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜਦੋਂ ਤੁਸੀਂ ਪਲੇਟ ਪਾਉਣ ਤੋਂ ਬਾਅਦ ਨੈਕ ਬਣਾਓਗੇ, ਪਲੇਟ ਪਾਓਗੇ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਿਨਿਸ਼ਿੰਗ ਟੱਚ ਲਈ ਤੁਸੀਂ ਇੱਕ ਵਾਰੀ ਦੁਬਾਰਾ ਚੈੱਕ ਕਰੋਗੇ ਤੇ ਥੋੜਾ ਬਹੁਤ ਅੱਗੇ ਪਿੱਛੇ ਹੋਊਗੀ ਤਾਂ ਉਹਦੀ ਸੈਟਿੰਗ ਜਿਹੜੀ ਹੈਗੀ ਹੈ ਉਹ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕਰਕੇ ਆਪਾਂ ਹੈਗਾ ਜਿਹੜਾ ਜਿਵੇਂ ਇੱਥੇ ਪਲੇਟ ਆਪਣੀਆਂ ਵਧੀਆ ਪੈ ਰਹੀਆਂ, ਕੱਪ ਸ਼ੇਪ ਬਣ ਰਿਹਾ। ਤੇ ਸੋ ਜਿਹੜਾ ਹੈਗਾ ਇੱਥੋਂ ਜਿਹੜਾ ਹੈਗਾ ਇੱਕ ਸਭ ਤੋਂ ਵੱਡੀ ਜਿਹੜੀ ਗਲਤੀ ਕਈ ਵਾਰੀ ਆਪਾਂ ਕਰ ਦਿੰਦੇ ਆ, ਸਿੱਧਾ ਸਕੇਲ ਲਿਆ, ਸਿੱਧੇ ਸਕੇਲ ਨਾਲ ਇਸ ਤਰੀਕੇ ਨਾਲ ਆਪਾਂ ਮੈਚ ਕਰ ਦਿੱਤਾ।
ਕੁਛ ਇਸ ਤਰੀਕੇ ਦੇ ਨਾਲ ਇਦਾਂ ਹੀ ਕਰਦੇ ਆਂ। ਹੁਣ ਇੱਥੇ ਜਿਹੜਾ ਹੈਗਾ ਆਪਾਂ ਇਦਾਂ ਨਹੀਂ ਕਰਨਾ। ਜੇ ਆਪਾਂ ਇਦਾਂ ਸਿੱਧੇ ਨਿਸ਼ਾਨ ਲਗਾਵਾਂਗੇ ਸਿੱਧੇ ਸਕੇਲ ਨਾਲ, ਤੇ ਜਿਹੜਾ ਹੈਗਾ ਇੱਥੇ ਜਿਹੜੀ ਹੈਗੀ ਆਪਣੀ ਬ੍ਰੈਸਟ ਸ਼ੇਪ ਹੈਗੀ ਆ ਜਿਹੜੀ, ਇਹਦੇ ਉੱਪਰ ਖਿਚਾਵ ਆਉਣ ਲੱਗ ਜੂਗਾ। ਜੇ ਮੰਨ ਕੇ ਚੱਲੋ ਕਿ ਤੁਸੀਂ ਇੱਥੋਂ ਜਿਹੜਾ ਹੈਗਾ ਵੱਧ ਰੱਖ ਲੈਂਦੇ ਹੋ ਮੇਜ਼ਰਮੈਂਟ, ਇੱਥੋਂ ਵੱਧ ਰੱਖ ਲੈਂਦੇ ਹੋ, ਸੀਨ ਬਾਹਰ ਲੈ ਜਾਂਦੇ ਹੋ, ਤੇ ਇੱਥੇ ਕਮਰ ਤੇ ਵੀ ਫਲਫੀਪਨ ਤੁਹਾਨੂੰ ਮਹਿਸੂਸ ਹੋਊਗਾ ਤੇ ਇੱਥੇ ਆਰਮ ਹੋਲ ਦੇ ਵਿੱਚ ਵੀ ਫਲਫੀਪਨ ਮਹਿਸੂਸ ਹੋਊਗਾ। ਵੀ ਇੱਥੇ ਵੀ ਜਿਹੜੀ ਤੁਹਾਡੀ ਫਿਟਿੰਗ ਹੈਗੀ ਪਰਫੈਕਟ ਰਵੇ ਆਰਮ ਹੋਲ ਦੇ ਵਿੱਚ ਤੇ ਕਮਰ ਵੀ, ਤੇ ਇੱਥੋਂ ਵੀ ਜਿਹੜਾ ਹੈਗਾ ਤੁਹਾਡੀ ਬ੍ਰੈਸਟ ਤੋਂ ਵੀ ਜਿਹੜਾ ਕਮੀਜ਼ ਤੁਹਾਡਾ ਨਾ ਖਿਚਾਵ ਕਰੇ, ਇਸ ਕਰਕੇ ਹੈਗਾ ਜਿਹੜਾ ਹੈਗਾ ਤੁਸੀਂ ਸੀਨ ਨੂੰ ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਲਗਾਉਣਾ, ਤਾਂ ਕਿ ਜਿਹੜਾ ਹੈਗਾ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਖਿਚਾਵ ਜਿਹੜਾ ਮਹਿਸੂਸ ਨਾ ਹੋਵੇ। ਕੁਛ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਪਾ ਰਹੇ ਹੋਵੋਗੇ, ਠੀਕ ਹੈ ਜੀ। ਇੱਥੇ ਨੀਚੇ ਆ ਕੇ ਵੀ ਜਿਹੜਾ ਹੈਗਾ ਤੁਸੀਂ ਸਿੱਧਾ ਨਿਸ਼ਾਨ, ਹਾਂ ਜਿਹੜੇ ਬਹੁਤ ਜ਼ਿਆਦਾ ਸਲਿਮ ਆ ਉਹਨਾਂ ਦਾ ਕੋਈ ਦਿੱਕਤ ਨਹੀਂ, ਪਰ ਜਿਨ੍ਹਾਂ ਦੇ ਪੇਟ ਹੈਗੇ ਆ ਉਹਨਾਂ ਲਈ ਜਿਹੜੀ ਹੈਗੀ ਆ ਇਹ ਦਿੱਕਤ ਬਣ ਸਕਦੀ ਹੈਗੀ ਹੈ। ਉਹਨਾਂ ਦਾ ਪੇਟ ਤੋਂ ਜਿਹੜਾ ਕਮੀਜ਼ ਆ ਉਹ ਟਾਈਟ ਹੋ ਸਕਦਾ। ਜੇ ਤੁਸੀਂ ਪੇਟ ਨੂੰ ਰਿਲੈਕਸ ਕਰਨ ਲਈ ਘੇਰਾ ਵੱਡਾ ਕਰ ਦੋਗੇ ਤੇ ਇੱਥੇ ਜਿਹੜਾ ਹੈਗਾ ਤੁਹਾਡੇ ਜਿਹੜੇ ਚੁੰਝਾਂ ਜਿਹੀਆਂ ਟਾਈਪ ਆ ਜਿਹੜੇ ਨਿਕਲ ਜਾਣਗੇ ਤੇ ਜਿਹੜਾ ਦੇਖਣ ਨੂੰ ਕਮੀਜ਼ ਆ ਬਹੁਤ ਗੰਦਾ ਲੱਗੂਗਾ। ਤੁਹਾਡਾ ਪੇਟ ਵੱਡਾ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹਨੂੰ ਹੈਂਡਲ ਕਰ ਸਕਦੇ ਹੋ। ਕੁਛ ਇਸ ਤਰੀਕੇ ਦੇ ਨਾਲ ਆਪਾਂ ਸੀਨ ਲਗਾਵਾਂਗੇ ਬਾਹਰ ਨੂੰ ਗਲਾਈ ਵਾਲਾ ਹਿੱਸਾ ਕੱਢ ਕੇ, ਠੀਕ ਹੈ ਜੀ। ਹੁਣ ਦੇਖੋ ਵੀ ਇਹਦੇ ਅੰਦਰਲੀ ਸਾਈਡ ਜਿਹੜਾ ਕਿੰਨਾ ਕੱਪੜਾ ਅੰਦਰਲੀ ਸਾਈਡ ਆ ਗਿਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਨਿਸ਼ਾਨ ਲਗਾਉਣੇ ਹੈਗੇ ਆ। ਜੇ ਤੁਹਾਡਾ ਪੇਟ ਹੋਰ ਵੀ ਵੱਡਾ ਹੈਗਾ ਤਾਂ ਤੁਸੀਂ ਇਸ ਤੋਂ ਵੀ ਥੋੜਾ ਜਿਹਾ ਬਾਹਰ ਨੂੰ ਜਾਂਦੇ ਹੋਏ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਨਿਸ਼ਾਨ ਲਗਾਉਣੇ ਹੈਗੇ ਆ ਤੇ ਲਗਭਗ ਦੋ ਢਾਈ ਇੰਚ ਉੱਪਰੋਂ ਇਸ ਨਿਸ਼ਾਨ ਤੋਂ, ਘੇਰੇ ਵਾਲੇ ਤੋਂ ਦੋ ਢਾਈ ਇੰਚ ਉੱਪਰੋਂ ਜਿਹੜਾ ਹੈਗਾ ਨਿਸ਼ਾਨ ਨੂੰ ਸਿੱਧਾ ਕਰ ਦੇਣਾ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਜਿਵੇਂ ਕਈ ਵਾਰੀ ਹਿੱਪ ਦੇ ਉੱਪਰ ਜਿਹੜਾ ਹੈਗਾ ਆਪਣੇ ਐਕਸਟਰਾ ਜਿਹੜਾ ਹੈਗਾ ਮਾਰਜਨ ਆਪਾਂ ਨੂੰ ਚਾਹੀਦਾ ਹੁੰਦਾ, ਸੋ ਇਸ ਕਰਕੇ ਜਿਹੜਾ ਹੈਗਾ ਇਸ ਜਿਹੜੀ ਸੀਨ ਨੂੰ ਹੈਗੀ ਆ ਕੁਛ ਆਪਾਂ ਇਸ ਤਰੀਕੇ ਦੇ ਨਾਲ ਲਗਾ ਸਕਦੇ ਹਾਂ। ਤੇ ਇਹਦੇ ਵਿੱਚ ਹੈਗਾ ਕਿ ਘੱਟ ਘੇਰੇ ਦੇ ਵਿੱਚ ਹੀ ਆਪਣਾ ਜਿਹੜਾ ਪੇਟ ਹੈਗਾ ਉਹ ਸਹੀ ਗ੍ਰਿਪ ਜਿਹੜੀ ਹੈਗੀ ਆ ਬਣ ਜੂਗੀ ਤੇ ਆਪਾਂ ਨੂੰ ਐਕਸਟਰਾ ਘੇਰਾ ਜਿਹੜਾ ਹੈਗਾ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਪਊਗੀ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਫਿਟਿੰਗ ਵਾਲੀ ਸੀਨ ਜਿਹੜੀ ਹੈਗੀ ਆ ਲਗਾ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹੈਗੇ ਆ ਕਿ ਜਦੋਂ ਆਪਾਂ ਡੀਪ ਗਲੇ ਪਾਉਣੇ ਆ ਤਾਂ ਗਲੇ ਆਪਣੇ ਡਿੱਗਦੇ ਕਿਉਂ ਆ, ਠੀਕ ਹੈ ਜੀ। ਡੀਪ ਗਲੇ ਆ ਜਿਹੜੇ ਉਹ ਕਿਉਂ ਡਿੱਗਦੇ ਆ, ਉਹਨਾਂ ਨੂੰ ਡਿੱਗਣ ਤੋਂ ਬਚਾਉਣ ਵਾਸਤੇ ਜਿਹੜਾ ਇੱਕ ਫਾਰਮੂਲਾ ਹੈਗਾ ਤੁਹਾਡੇ ਲਈ, ਜਿਵੇਂ ਮੰਨ ਕੇ ਚੱਲੋ ਕਿ ਇਹ ਵਾਲਾ ਨਿਸ਼ਾਨ ਆ ਜਿਹੜਾ ਆਪਣਾ ਲੱਗ ਚੁੱਕਿਆ ਤੀਰੇ ਦਾ, ਠੀਕ ਹੈ। ਇੱਥੋਂ ਆਪਣੇ ਜਿਹੜੀ ਹੈਗੀ ਆ ਦੋਨੇ ਤੀਰੇ ਜਿਹੜੇ ਕੱਟ ਹੋ ਜਾਣਗੇ, ਠੀਕ ਹੈ ਜੀ, ਇੱਥੋਂ। ਪਰ ਜੇ ਤੁਹਾਡਾ ਗਲਾ ਹੈਗਾ ਲਗਭਗ ਪੰਜ ਇੰਚ ਤੋਂ ਵੱਡਾ ਹੈਗਾ, ਪੰਜ ਇੰਚ ਤੋਂ ਵੱਧ ਤੁਸੀਂ ਗਲਾ ਰੱਖ ਰਹੇ ਹੋ, ਛੇ, ਸੱਤ, ਅੱਠ, ਨੌ ਜਿੰਨਾ ਮਰਜ਼ੀ ਰੱਖ ਰਹੇ ਹੋ ਡੀਪ ਗਲਾ, ਠੀਕ ਹੈ ਜੀ। ਤਾਂ ਤੁਸੀਂ ਇਹ ਕਰਨਾ ਹੈ ਕਿ ਜੇ ਤਾਂ ਤੁਸੀਂ ਪੰਜ ਤੱਕ ਰੱਖ ਰਹੇ ਹੋ ਤਾਂ ਓਕੇ ਹੈ, ਇੰਨਾ ਹੀ ਬਹੁਤ ਹੈ। ਪਰ ਜੇ ਤੁਸੀਂ ਮੰਨ ਕੇ ਚੱਲੋ ਛੇ ਇੰਚ ਰੱਖ ਰਹੇ ਹੋ ਤਾਂ ਤੁਸੀਂ ਇੱਥੇ ਅੱਧੇ ਇੰਚ ਤੋਂ ਅੱਧੇ ਦੀ ਕਾਟ ਪਾਉਣੀ ਹੈ। ਜੇ ਤੁਸੀਂ ਸੱਤ ਰੱਖ ਰਹੇ ਹੋ ਤਾਂ ਇੱਥੇ ਅੱਧਾ ਇੰਚ ਦੀ ਕਾਟ ਪਾਉਣੀ ਹੈ। ਜੇ ਮੰਨ ਕੇ ਚਲੋ ਅੱਠ ਰੱਖ ਰਹੇ ਹੋ ਤਾਂ ਤੁਸੀਂ ਪੌਣੇ ਇੰਚ ਦੀ ਕਾਟ ਪਾਉਣੀ ਹੈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜੇ ਤੁਸੀਂ ਜਿਵੇਂ ਇੱਧਰ ਨੂੰ ਤੁਸੀਂ ਗਲੇ ਦੀ ਡੀਪਨੈਸ ਵਧਾ ਰਹੇ ਹੋ ਤੇ ਇੱਧਰ ਜਿਹੜੀ ਹੈਗੀ ਹੈ ਤੁਸੀਂ ਕਾਟ ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਪਾਉਣੀ ਸ਼ੁਰੂ ਕਰ ਦੇਣੀ ਹੈ। ਇੱਥੋਂ ਤਾਂ ਜਿਹੜਾ ਹੈਗਾ ਆਪਾਂ ਕੱਟਾਂਗੇ ਕੱਟਾਂਗੇ, ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਹੈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰਕੇ ਦੇਖਦੇ ਹਾਂ ਕਿ ਇਹਨੂੰ ਆਪਾਂ ਕਟਿੰਗ ਕਿਸ ਤਰੀਕੇ ਦੇ ਨਾਲ ਕਰਾਂਗੇ। ਜਿਵੇਂ ਮੰਨ ਕੇ ਚੱਲੋ ਮੈਂ ਤੁਹਾਨੂੰ ਦਿਖਾਇਆ ਸੀ, ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਕਟਿੰਗ ਕਰਾਂਗੇ ਆਰਮ ਹੋਲ ਦੀ, ਠੀਕ ਹੈ ਜੀ। ਲਓ ਜੀ, ਕਟਿੰਗ ਆਪਣੀ ਹੋ ਚੁੱਕੀ ਹੈ, ਠੀਕ ਹੈ ਜੀ। ਤੇ ਫਰੰਟ ਆਰਮ ਹੋਲ ਦਾ ਜਿਹੜਾ ਹੈਗਾ ਇਹਨੂੰ ਵੀ ਆਪਾਂ ਕਟਿੰਗ ਕਰ ਦਿੰਨੇ ਆ ਕੁਛ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਹੁਣ ਮੰਨ ਕੇ ਚੱਲੋ ਕਿ ਤੁਸੀਂ ਡੀਪ ਗਲਾ ਰੱਖ ਰਹੇ ਹੋ ਤੇ ਇਹ ਜਿਹੜਾ ਹੈਗਾ ਇੱਥੋਂ ਲੈ ਕੇ ਕੁਛ ਇਸ ਤਰੀਕੇ ਦੇ ਨਾਲ ਐਕਸਟਰਾ ਕੱਪੜਾ ਜਿਹੜਾ ਉਹ ਕੱਟ ਦੇਣਾ। ਪਰ ਇਹਦੇ ਵਿੱਚ ਜਿਹੜਾ ਹੈਗਾ ਮੈਂ ਤਾਂ ਨਹੀਂ ਕੱਟ ਰਹੀ ਕਿਉਂਕਿ ਮੈਂ ਜ਼ਿਆਦਾ ਡੀਪ ਗਲਾ ਨਹੀਂ ਲੈ ਰਹੀ, ਮੈਂ ਇਹਦੇ ਵਿੱਚ ਸਿਰਫ ਪੰਜ ਇੰਚ ਦਾ ਗਲਾ ਹੀ ਲੈ ਰਹੀ ਹਾਂ। ਮੈਨੂੰ ਇਹਦੇ ਵਿੱਚ ਜ਼ਰੂਰਤ ਨਹੀਂ ਹੈਗੀ, ਸੋ ਇਸ ਕਰਕੇ ਜਿਹੜਾ ਹੈਗਾ ਮੈਂ ਇਹਨੂੰ ਕਟਿੰਗ ਨਹੀਂ ਕਰ ਰਹੀ। ਜੇ ਤੁਸੀਂ ਡੀਪ ਗਲਾ ਬਣਾ ਰਹੇ ਹੋ ਤਾਂ ਤੁਸੀਂ ਇੱਥੋਂ ਜਿਹੜਾ ਹੈਗਾ ਇੱਕ ਇੰਚ ਇੱਧਰ ਨੂੰ ਜ਼ਿਆਦਾ ਕਰ ਰਹੇ ਹੋ, ਮਤਲਬ ਪੰਜ ਤੋਂ ਅੱਗੇ ਇੱਕ ਇੰਚ ਵਧਾ ਰਹੇ ਹੋ, ਤਾਂ ਤੁਸੀਂ ਇੱਧਰ ਇੱਕ ਇੰਚ ਦਾ ਚੌਥਾ ਹਿੱਸਾ ਘੱਟ ਕਰ ਦੇਣਾ। ਦੋ ਇੰਚ ਵਧਾ ਰਹੇ ਹੋ ਪੰਜ ਇੰਚ ਤੋਂ ਅੱਗੇ ਤਾਂ ਤੁਸੀਂ ਅੱਧਾ ਇੰਚ ਕਰ ਦੇਣਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਇੱਕ ਇੰਚ ਦੇ ਮਗਰ ਇੰਚ ਦਾ ਚੌਥਾ ਹਿੱਸਾ ਜਿਹੜਾ ਹੈਗਾ ਇੱਧਰਲੀ ਸਾਈਡ ਤੋਂ ਘੱਟ ਕਰਦੇ ਜਾਣਾ। ਜਿਹੜੀ ਹੈਗੀ ਆ ਤਿਰਛੀ ਕਾਟ ਪਾ ਕੇ ਇਸ ਤਰੀਕੇ ਦੇ ਨਾਲ ਤੇ ਲਗਭਗ ਤਿੰਨ ਚਾਰ ਇੰਚ ਨੀਚੇ ਜਾ ਕੇ ਆਪਾਂ ਇਸ ਤਰੀਕੇ ਨਾਲ ਨਾਲ ਆਪਾਂ ਅਟੈਚ ਕਰ ਦੇਣੀ ਹੈਗੀ ਹੈ ਨਿਸ਼ਾਨ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਕਟਿੰਗ ਕਰ ਦੇਣੀ ਹੈਗੀ ਹੈ। ਇਹ ਕਾਟ ਤੁਸੀਂ ਪਾਓਗੇ ਤਾਂ ਤੁਸੀਂ ਜਿੰਨਾ ਮਰਜ਼ੀ ਡੀਪ ਗਲਾ ਪਾਓ ਤਾਂ ਤੁਹਾਡਾ ਗਲਾ ਜਿਹੜਾ ਹੈਗਾ ਉਹ ਕਦੇ ਨਹੀਂ ਡਿੱਗੂਗਾ, ਠੀਕ ਹੈ ਜੀ। ਜਿਵੇਂ ਮੰਨ ਕੇ ਚੱਲੋ ਕਿ ਇਹ ਜਿਹੜੀ ਸੀਨ ਹੈਗੀ ਆ ਉਹ ਇੱਧਰ ਆ ਕੇ ਇੱਦਾਂ ਜੁੜ ਜੂਗੀ, ਠੀਕ ਹੈ ਜੀ। ਤੇ ਜਿਹੜਾ ਹੈਗਾ ਨੀਚੇ ਨੂੰ ਗਿਰਨ ਵਾਲਾ ਪਾਰਟ ਹੈਗਾ ਉਹ ਆਪਾਂ ਵਿੱਚੋਂ ਕੱਟ ਦੇਵਾਂਗੇ, ਤੇ ਸੋ ਜਿਹੜੀ ਗਲੇ ਦੀ ਆਪਣੀ ਗ੍ਰਿਪ ਹੈਗੀ ਆ ਉਹ ਬਹੁਤ ਸੋਹਣੀ ਬਣ ਕੇ ਰੈਡੀ ਹੋਊਗੀ। ਤੇ ਜੇ ਮੈਂ ਅੱਗੇ ਨੈਕਸਟ ਕਿਤੇ ਮੈਂ ਇਹ ਕਾਟ ਪਾਉਂਗੀ ਤਾਂ ਮੈਂ ਤੁਹਾਨੂੰ ਜ਼ਰੂਰ ਡਿਟੇਲ ਦੇ ਵਿੱਚ ਦੱਸੂੰਗੀ, ਠੀਕ ਹੈ ਜੀ। ਇਹ ਹੋ ਗਈ ਆਪਣੀਆਂ ਕਮੀਜ਼ ਦੀਆਂ ਨਿਸ਼ਾਨ ਕਿ ਆਪਾਂ ਸਹੀ ਕਿਸ ਤਰੀਕੇ ਦੇ ਨਾਲ ਗਲਾ ਡਿੱਗਣ ਤੋਂ ਬਚਾ ਸਕਦੇ ਹਾਂ, ਗਲਾ ਉੱਪਰ ਨੂੰ ਜਾ ਰਿਹਾ ਤਾਂ ਆਪਾਂ ਕੀ ਕਰ ਸਕਦੇ ਹਾਂ, ਗਲੇ ਦੇ ਤੇ ਇੱਥੇ ਆਰਮ ਹੋਲ ਦੇ ਸੰਨ 'ਚ ਫਲਫੀਪਨ ਆ ਰਿਹਾ ਤਾਂ ਆਪਾਂ ਕੀ ਕਰ ਸਕਦੇ ਹਾਂ, ਠੀਕ ਹੈ ਜੀ। ਪਲੇਟਾਂ ਆਪਾਂ ਕਿਸ ਤਰੀਕੇ ਨਾਲ ਸਹੀ ਤਰੀਕੇ ਨਾਲ ਪਾ ਸਕਦੇ ਹਾਂ, ਪਲੇਟਾਂ ਦੀ ਟ੍ਰਾਇੰਗਲ, ਕਮਰ ਦਾ ਨਿਸ਼ਾਨ ਤੇ ਪੇਟ ਵੱਡਾ ਹੋਣ ਕਰਕੇ ਆਪਾਂ ਕੀ ਕੀ ਜਿਹੜੇ ਹੱਲ ਆਪਾਂ ਕਰ ਸਕਦੇ ਹਾਂ। ਤੇ ਸੋ ਜਿਹੜੇ ਹੈਗੇ ਵੀਡੀਓ ਦੇ ਲਗਭਗ ਤਿੰਨ ਪਾਰਟ ਜਿਹੜੇ ਹੈਗੇ ਬਣ ਚੁੱਕੇ ਆ, ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚ ਕਮੀਜ਼ ਨਾਲ ਰਿਲੇਟਡ ਸਾਰੇ ਪੁਆਇੰਟ ਆ ਜਿਹੜੇ ਤੁਹਾਨੂੰ ਦੱਸੇ ਆ। ਫਿਰ ਵੀ ਜੇ ਕੋਈ ਪੁਆਇੰਟ ਆ ਜਿਹੜਾ ਮੇਰੇ ਤੋਂ ਮਿਸ ਹੋ ਗਿਆ ਹੋਵੇ ਤੇ ਤੁਸੀਂ ਜਾਣਨਾ ਚਾਹੁੰਦੇ ਹੋਵੋ, ਤਾਂ ਪਲੀਜ਼ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਪੁੱਛਿਓ ਜੀ, ਮੈਂ ਤੁਹਾਡਾ ਸਾਰਿਆਂ ਦੇ ਸਵਾਲਾਂ ਦਾ ਜਿਹੜਾ ਹੈਗਾ ਜਵਾਬ ਜ਼ਰੂਰ ਦਊਂਗੀ। ਤੇ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਜੇ ਤੁਹਾਨੂੰ ਇਹਦੇ ਵਿੱਚੋਂ ਕੁਝ ਸਿੱਖਣ ਨੂੰ, ਸਮਝਣ ਨੂੰ ਮਿਲਿਆ ਹੋਵੇ, ਪਲੀਜ਼ ਇੱਕ ਲਾਈਕ ਕਰ ਦਿਓ ਜੀ। Thank you so much.